ਤਾਂ ਸਤਿ ਸ੍ਰੀ ਅਕਾਲ, ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਵੈਰੋਕਾ ਤੇ ਕਾਠਗੜ੍ਹ ਦੇ ਰਾਸਤੇ ਦੀਆਂ, ਵਿਚਾਲੇ ਦੀਆਂ, ਕਾਠਗੜ੍ਹ ਅਤੇ ਵੈਰੋਕਾ, ਜਿੱਥੇ ਰਸਤੇ ਦੇ ਵਿੱਚ ਇੱਕ ਮਿੰਨੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਕੀ ਕਾਰਨ ਹੋਇਆ ਹੈ, ਆਓ ਵੀ ਦੱਸਾਂਗੇ। ਪਹਿਲਾਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਮਿੰਨੀ ਬੱਸ ਹੈ ਜੋ ਰੋਡ ਤੋਂ ਅ, ਜਿਹੜਾ ਹੈਗਾ ਅ, ਥੱਲੇ ਉਤਰ ਗਈ ਹੈ ਔਰ ਖੇਤਾਂ ਦੇ ਵਿੱਚ ਅ, ਪਲਟ ਗਈ ਹੈ। ਕੀ ਕਾਰਨ ਸੀਗਾ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾਉਂਦੇ ਹਾਂ। ਕਾਫੀ ਲੋਕ ਇੱਥੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਇਹ ਅ, ਹਾਦਸਾ ਕਿੱਦਾਂ ਹੋਇਆ। ਤਾਂ ਇਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਹਾਦਸਾ ਜਿਹੜਾ ਹੈਗਾ ਇਹ ਕਿੱਦਾਂ ਹੋਇਆ, ਧੁੰਦ ਕਾਰਨ ਹੋਇਆ ਜਾਂ ਫਿਰ ਕੋਈ ਹੋਰ ਕਾਰਨ ਸੀ। ਬਈ ਇਹ ਕਿੱਦਾਂ ਹੋਇਆ ਹਾਦਸਾ, ਕਿੱਦਾਂ ਹੋਇਆ?
ਇਹ ਬਈ ਧੁੰਦ ਸੀਗੀ, ਅੱਗੋਂ ਪਿਕਅਪ ਆ ਰਹੀ ਸੀ, ਉਹਦੀਆਂ ਲਾਈਟਾਂ ਸੀਗੀਆਂ ਬੰਦ ਤੇ ਉਹਨਾਂ ਨੇ ਦੇਖਿਆ ਹੀ ਨਹੀਂਗਾ, ਰੁਕੇ ਨਹੀਂ ਗੇ।
ਅੱਛਾ ਜੀ।
ਧੁੰਦ ਕਰਕੇ ਡਰਾਈਵਰ ਨੇ ਗੱਡੀ ਬਚਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹ ਫਿਰ ਜਗ੍ਹਾ ਪੋਲੀ ਸੀਗੀ ਸਾਈਡ ਤੇ ਤੇ ਉੱਥੇ ਗੱਡੀ ਬੈਠ ਗਈ ਫਿਰ। ਹਾਂਜੀ, ਇਹ ਰੋਡਾਂ ਵਾਲੀ ਮੰਡੀ
ਅੱਛਾ, ਇਹ ਕਿੱਥੋਂ ਕਿੱਥੋਂ ਆ ਰਹੀ ਸੀ ਗੱਡੀ ਜੀ? ਰੋੜਾਂ ਵਾਲੀ ਮੰਡੀ ਤੋਂ। ਜਾਣਾ ਕਿੱਥੇ ਸੀਗਾ ਜੀ?
ਜਲਾਲਾਬਾਦ।
ਜਲਾਲਾਬਾਦ। ਤੇ ਕੀ ਅ, ਕੋਈ ਅ, ਸੱਟ ਫੇਟ ਕੋਈ?
ਬੱਚਤ ਆ ਜੀ, ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਸਵਾਰੀਆਂ ਦੀ ਬੱਚਤ ਆ ਜੀ।
ਬੱਚੇ ਦਾ ਕਿੰਨ ਹੂੰ ਕਿੰਨੀਆਂ ਕੁ ਸਵਾਰੀਆਂ ਸੀ ਵਿੱਚ ਜੀ?
ਵੀਹ ਪੱਚੀ ਸਵਾਰੀਆਂ ਸੀ।
ਵੀਹ ਪੱਚੀ ਸਵਾਰੀਆਂ ਸੀਗੀਆਂ, ਠੀਕ ਹੈ। ਤਾਂ ਬਿਲਕੁਲ ਅ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਅ, ਵੈਰੋਕਾ ਮੰਡੀ, ਵੈਰੋਕਾ ਅ, ਤੋਂ ਕਾਠਗੜ੍ਹ ਰੋਡ ਜਿਹੜਾ ਹੈਗਾ, ਉਸ ਰੋਡ ਤੇ ਇੱਕ ਮਿੰਨੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਅ, ਦੱਸਦੇ ਆ ਕਿ ਧੁੰਦ ਸੀਗੀ ਔਰ ਅੱਗਿਓਂ ਇੱਕ ਪਿਕਅਪ ਗੱਡੀ ਆ ਗਈ, ਜਿਸ ਦੇ ਅ, ਵੱਲੋਂ ਜਿਹੜਾ ਹੈਗਾ ਲਾਈਟਾਂ ਉਸ ਦੀਆਂ ਨਹੀਂ ਚੱਲਦੀਆਂ ਸੀ ਔਰ ਬਿਲਕੁਲ ਧੁੰਦ ਹੋਣ ਕਾਰਨ ਨੇੜੇ ਆ ਕੇ ਉਹ ਦਿਖਾਈ ਦਿੱਤੀ। ਇਹੋ ਜਿਹੇ ਦੇ ਵਿੱਚ ਡਰਾਈਵਰ ਦੇ ਵੱਲੋਂ ਬੱਸ ਜਿਹੜੀ ਹੈ ਉਹ ਅ, ਸੰਭਾਲਣ ਦੀ ਕੋਸ਼ਿਸ਼ ਕੀਤੀ ਗਈ ਤਾਂ ਬੱਸ ਜਿਹੜੀ ਆ ਉਹ ਖੇਤਾਂ ਦੇ ਵਿੱਚ ਮੂਧੀ ਹੋ ਜਾਂਦੀ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਲੇਕਿਨ ਦੱਸ ਦਈਏ ਕਿ ਇੱਕ ਹਾਦਸਾ ਜ਼ਰੂਰ ਜਿਹੜਾ ਹੈਗਾ ਉਹ ਇੱਥੇ ਵਾਪਰਿਆ ਹੈ। ਮਿੰਨੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ।
ਇਹ ਪਿਕਅਪ ਤੇਜ਼ ਕਰਕੇ ਲਾਈਟਾਂ ਨਾ ਕਰਕੇ,
ਤੇਜ਼, ਹਾਂ ਹਾਂ ਹਾਂਜੀ,
ਲਾਈਟਾਂ ਨਾ ਹੋਣ ਕਾਰਨ ਮਤਲਬ ਵਿੱਚ ਸਪੀਡ ਚ ਹੈਗਾ ਸੀ, ਵਿੱਚ ਮਾਰ ਕੇ ਤੇ ਉਹ ਭੱਜ ਗਿਆ, ਭੱਜ ਗਿਆ, ਮਤਲਬ ਵੀ ਰੁਕਿਆ ਨਹੀਂ, ਕੋਈ ਹੈਲਪ ਨਹੀਂ ਕੀਤੀ ਗਈ ਕਿਸ ਤਰ੍ਹਾਂ ਦੀ, ਵੀ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ, ਗੱਡੀ ਭਜਾ ਗਿਆ ਦੀ।
ਹਾਂ, ਭੱਜ ਗਿਆ ਆਪ, ਹੂੰ ਹੂੰ ਹਾਂ,
ਗੱਡੀ ਪਿੰਡ ਕਾਠਗੜ੍ਹ ਦੀ ਹੈ।
ਇਹ ਕਾਠਗੜ੍ਹ ਪਿੰਡ ਤੋਂ ਹੈ ਬਸ।
ਹਾਂਜੀ, ਪਿਕਅਪ ਪਿਕਅਪ ਗੱਡੀ ਕਾਠਗੜ੍ਹ ਦੀ ਹੈ।
ਅ, ਅੱਛਾ, ਪਿਕਅਪ ਕਾਠਗੜ੍ਹ ਦੀ ਹੈ। ਪਛਾਣ ਹੋ ਗਈ ਹੈ?
ਹਾਂਜੀ, ਪਛਾਣ ਹੋ ਗਈ ਸਾਰੀ।
ਪਹਿਚਾਣ ਹੋ ਗਈ ਹੈ? ਤੇ ਤੁਸੀਂ ਗੱਲ ਨਹੀਂ ਕੀਤੀ ਉਹਨਾਂ ਨਾਲ ਵੀ ਬਈ ਹਾਦਸਾ ਕਰਕੇ ਭੱਜ ਗਿਆ ਤੂੰ?
ਉਹ ਚਲਾ ਗਿਆ, ਰੁਕਿਆ ਹੀ ਨਹੀਂ ਜੀ ਉਹ।
ਨਹੀਂ, ਹੁਣ ਹੁਣ ਨਹੀਂ ਗੱਲ ਕਰੀ ਤੁਸੀਂ?
ਉਹਨੀ ਕਿਹਾ ਅੱਜ ਆਈ ਨਹੀਂ ਜੀ, ਉਧਰ ਗਿਆ ਚਲਾ ਸਵਾਰੀਆਂ ਲੈ ਕੇ ਜਿੱਥੇ ਕਿੰਨੂ ਤੋੜਨ ਜਾਂਦੇ ਨੇ,
ਅੱਛਾ ਅੱਛਾ, ਕਿੰਨੂ ਤੋੜਨ ਵਾਲੀ ਗੱਡੀ ਸੀ।
ਕਿੰਨੂ ਤੋੜਨ ਵਾਲੀ ਗੱਡੀ ਹੈ ਜੀ।
ਲੇਬਰ ਵਾਲਿਆਂ ਦੀ। ਠੀਕ ਠੀਕ ਠੀਕ। ਤਾਂ ਇੱਕ ਬੱਸ ਅ, ਤੁਸੀਂ ਤਸਵੀਰਾਂ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਜਿਹੜੀਆਂ ਉਹ ਦਿਖਾ ਰਹੇ ਹਾਂ ਅ, ਪਿੰਡ ਵੈਰੋਕਾ ਤੇ ਕਾਠਗੜ੍ਹ ਦੇ ਵਿਚਾਲੇ, ਜਿੱਥੇ ਬੱਸ ਦਾ ਵੀ ਵੱਡਾ ਨੁਕਸਾਨ ਹੋਇਆ ਔਰ ਦੱਸ ਦਈਏ ਕਿ ਇਸ ਦੇ ਵਿੱਚ ਮਾਮੂਲੀ ਚੋਟਾਂ ਵੀ ਅ, ਇੱਕਾ ਦੁੱਕਾ ਸਵਾਰੀਆਂ ਨੂੰ ਲੱਗੀਆਂ, ਲੇਕਿਨ ਅ, ਇਸ ਦੇ ਵਿੱਚ ਕੋਈ ਵੱਡਾ ਮੇਜਰ ਨੁਕਸਾਨ ਨਹੀਂ ਹੋਇਆ, ਕਿਸੇ ਸਵਾਰੀ ਨੂੰ ਜ਼ਿਆਦਾ ਗੰਭੀਰ ਸੱਟ ਨਹੀਂ ਲੱਗੀ। ਅ, ਦੱਸਦੇ ਆ ਕਿ ਇੱਕ ਲੇਬਰ ਵਾਲੀ ਜਿਹੜੀ ਪਿਕਅਪ ਸੀਗੀ, ਉਹ ਲੇਬਰ ਲੈਣ ਵਾਸਤੇ ਜਿਹੜਾ ਕਿ ਇੱਥੇ ਆਈ ਹੋਈ ਸੀ ਔਰ ਉਸ ਸਪੀਡ ਤੇ ਸੀ ਔਰ ਉਸ ਦੀਆਂ ਲਾਈਟਾਂ ਜਿਹੜੀਆਂ ਉਹ ਨਹੀਂ ਚੱਲਦੀਆਂ ਸੀ ਔਰ ਲਾਈਟਾਂ ਨਾ ਚੱਲਣ ਕਾਰਨ ਜਿਹੜਾ ਹੈਗਾ ਉਹ ਸਪੀਡ ਤੇ ਸੀ ਔਰ ਬਿਲਕੁਲ ਨਜ਼ਦੀਕ ਜਦ ਆਉਂਦੀ ਹੈ ਤਾਂ ਡਰਾਈਵਰ ਨੂੰ ਦਿਖਾਈ ਦਿੰਦਾ ਔਰ ਡਰਾਈਵਰ ਦੇ ਵੱਲੋਂ ਬੱਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹੋ ਜਿਹੇ ਦੇ ਵਿੱਚ ਜਿਹੜਾ ਹੈਗਾ ਹਾਦਸਾ ਵਾਪਰ ਜਾਂਦਾ ਹੈ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਦਿਖਾ ਰਹੇ ਆ ਵੈਰੋਕਾ ਅਤੇ ਕਾਠਗੜ੍ਹ ਦੇ ਵਿਚਾਲੇ ਦੀਆਂ, ਜਿੱਥੇ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸ ਦਈਏ ਕਿ ਇਹ ਮਿੰਨੀ ਬੱਸ ਹੈ ਔਰ ਲਿੰਕ ਰੋਡ ਤੇ ਹਾਦਸੇ ਦਾ ਸ਼ਿਕਾਰ ਹੋਈ ਹੈ। ਗਨੀਮਤ ਰਹੀ ਕਿ ਇਸ ਦੇ ਵਿੱਚ ਕੋਈ ਅ, ਜਾਨੀ ਨੁਕਸਾਨ ਜਿਹੜਾ ਹੈਗਾ ਉਹ ਨਹੀਂ ਹੋਇਆ। ਇੱਕਾ ਦੁੱਕਾ ਸਵਾਰੀਆਂ ਦੇ ਖਰੋਚਾਂ ਜ਼ਰੂਰ ਆਈਆਂ, ਲੇਕਿਨ ਕੋਈ ਵੱਡਾ ਨੁਕਸਾਨ ਜਿਹੜਾ ਹੈਗਾ ਉਹ ਨਹੀਂ ਹੋਇਆ। ਦੱਸ ਦਈਏ ਕਿ ਦੱਸਿਆ ਜਾਂਦਾ ਹੈ ਕਿ ਧੁੰਦ ਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ, ਧੁੰਦ ਜ਼ਿਆਦਾ ਸੀ ਔਰ ਧੁੰਦ ਜ਼ਿਆਦਾ ਹੋਣ ਕਾਰਨ ਬੱਸ ਜਿਹੜੀ ਹੈ ਉਹ ਅ, ਅੱਗਿਓਂ ਕ੍ਰਾਸਿੰਗ ਦੇ ਕਾਰਨ ਇਹ ਬੱਸ ਥੱਲੇ ਲਾਈ ਗਈ ਔਰ ਜਿਹੜੀ ਕਿ ਖੇਤਾਂ ਦੇ ਵਿੱਚ ਮੂਧੀ ਹੋ ਗਈ, ਪਲਟ ਗਈ। ਤਾਂ ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਜਿਹੜੀਆਂ ਉਹ ਦਿਖਾ ਰਹੇ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਵੈਰੋਕਾ ਦੀਆਂ। ਤੁਸੀਂ ਸੜਕ ਤੇ ਵੀ ਦੇਖ ਸਕਦੇ ਆ, ਪਿਕਅਪ ਜਿਹੜੀ ਨਾਲ ਅ, ਲੱਗੀ ਹੈ ਤਾਂ ਉਸ ਦੇ ਵੀ ਕੁਝ ਟੁੱਟ ਭੱਜ ਜਿਹੜੀ ਹੋਈ ਹੈ, ਉਹ ਵੀ ਇੱਥੇ ਸੜਕ ਤੇ ਸਮਾਨ ਜਿਹੜਾ ਉਸ ਦਾ ਟੁੱਟਿਆ ਹੋਇਆ, ਇੰਡੀਕੇਟਰ ਵਗੈਰਾ ਉਹ ਦਿਖਾਈ ਦੇ ਰਿਹਾ ਹੈ ਔਰ ਬੱਸ ਜਿਹੜੀ ਆ ਉਹ ਖੇਤਾਂ ਦੇ ਵਿੱਚ ਮੂਧੀ ਹੋ ਗਈ ਹੈ ਔਰ ਜਿਹੜਾ ਹੈਗਾ ਹੁਣ ਇਸ ਨੂੰ ਸਿੱਧਾ ਕਰਨ ਦਾ ਕੰਮ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਵੈਰੋਕਾ ਅਤੇ ਕਾਠਗੜ੍ਹ ਦੇ ਵਿਚਾਲੇ, ਜਿੱਥੇ ਇੱਕ ਬੱਸ ਜਿਹੜੀ ਆ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸ ਦਈਏ ਕਿ ਬੀਤੇ ਵਰੇ ਵੀ ਇਸੇ ਤਰ੍ਹਾਂ ਦਾ, ਅੱਜ ਤੋਂ ਤਕਰੀਬਨ ਦੋ ਸਾਲ ਪਹਿਲੇ ਇਸੇ ਤਰ੍ਹਾਂ ਦਾ ਇੱਕ ਹਾਦਸਾ ਵਾਪਰਿਆ ਸੀ ਔਰ ਉਸ ਦੇ ਵਿੱਚ ਅ, ਵੱਡਾ ਨੁਕਸਾਨ ਹੋਇਆ ਸੀ, ਲੇਕਿਨ ਅੱਜ ਹਾਦਸਾ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਜਿਹੜਾ ਇਸ ਦੇ ਵਿੱਚ ਨਹੀਂ ਹੋਇਆ। ਹਾਲਾਂਕਿ ਧੁੰਦ ਤੁਸੀਂ ਦੇਖ ਸਕਦੇ ਆ ਹਾਲੀ ਵੀ ਬਹੁਤ ਜ਼ਿਆਦਾ ਹੈ, ਖੇਤਾਂ ਦੇ ਵਿੱਚ ਧੁੰਦ ਹੈ ਔਰ ਧੁੰਦ ਦੇ ਕਾਰਨ ਹੀ ਇਹ ਹਾਦਸਾ ਵੀ ਹੋਇਆ ਦੱਸਿਆ ਜਾ ਰਿਹਾ ਹੈ। ਅ, ਦੱਸਦੇ ਆ ਕਿ ਅੱਗਿਓਂ ਇੱਕ ਗੱਡੀ ਆਉਂਦੀ ਸੀ ਔਰ ਉਸ ਦੇ ਵੱਲੋਂ ਜਿਹੜਾ ਹੈਗਾ ਕ੍ਰਾਸਿੰਗ ਦੇ ਸਮੇਂ ਜਿਹੜਾ ਕੀ ਹੈ ਲਾਈਟਾਂ ਉਸ ਦੀਆਂ ਨਹੀਂ ਚੱਲਦੀਆਂ ਸੀ ਔਰ ਕ੍ਰਾਸਿੰਗ ਦੇ ਸਮੇਂ ਮਿੰਨੀ ਅ, ਬੱਸ ਜਿਹੜੀ ਆ ਉਹ ਪਲਟ ਜਾਂਦੀ, ਕਿਉਂਕਿ ਇਹ ਲਿੰਕ ਰੋਡ ਹੈ ਔਰ ਰੋਡ ਤੇ ਜਗ੍ਹਾ ਵੀ ਜਿਹੜੀ ਹੈ ਉਹ ਘੱਟ ਹੁੰਦੀ ਹੈ। ਪਿਕਅਪ ਦੇ ਵੱਲੋਂ ਫੇਟ ਮਾਰੀ ਜਾਂਦੀ ਹੈ ਇਸ ਬੱਸ ਨੂੰ ਔਰ ਇਹ ਬੱਸ ਜਿਹੜੀ ਹੈ ਖੇਤਾਂ ਦੇ ਵਿੱਚ ਪਲਟ ਜਾਂਦੀ ਹੈ। ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੱਚੀ ਤੋਂ ਤੀਹ ਅ, ਜਿਹੜੀਆਂ ਸਵਾਰੀਆਂ ਵੀ ਅ, ਮੌਜੂਦ ਸਨ। ਹਾਲਾਂਕਿ ਇੱਕਾ ਦੁੱਕਾ ਲੋਕਾਂ ਦੇ ਮਾਮੂਲੀ ਖਰੋਚਾਂ ਜਿਹੜੀਆਂ ਉਹ ਜ਼ਰੂਰ ਉਹ ਦੱਸ ਰਹੇ ਆ ਕਿ ਆਈਆਂ, ਇੱਕਾ ਦੁੱਕਾ ਲੋਕਾਂ ਦੇ ਖਰੋਚਾਂ ਆਈਆਂ, ਇਸ ਤੋਂ ਜ਼ਿਆਦਾ ਕੋਈ ਮੇਜਰ ਜਿਹੜਾ ਨੁਕਸਾਨ ਹੈਗਾ ਉਹ ਨਹੀਂ ਹੋਇਆ। ਇਸ ਚੀਜ਼ ਦੀ ਅ, ਬਚਤ ਰਹੀ ਹੈ, ਲੇਕਿਨ ਬੱਸ ਜ਼ਰੂਰ ਹਾਦਸੇ ਦਾ ਸ਼ਿਕਾਰ ਹੋਈ ਹੈ ਔਰ ਇਸ ਦਾ ਨੁਕਸਾਨ ਬੱਸ ਦਾ ਜਿਹੜਾ ਹੈਗਾ ਉਹ ਵੱਡਾ ਹੋਇਆ। ਔਰ ਇਹ ਇਹ ਵੀ ਦੱਸ ਰਿਹਾ ਕਿ ਜਿਹੜੇ ਪਿਕਅਪ ਸਵਾਰ ਸੀਗਾ, ਪਿਕਅਪ ਦਾ ਡਰਾਈਵਰ ਸੀ, ਉਸ ਦੇ ਵੱਲੋਂ ਗੱਡੀ ਜਿਹੜੀ ਹੈ ਇੱਥੇ ਰੋਕੀ ਨਹੀਂ ਜਾਂਦੀ ਔਰ ਇੱਥੋਂ ਭਜਾ ਲਿੱਤੀ ਜਾਂਦੀ ਹੈ। ਤਾਂ ਤਸਵੀਰਾਂ ਜਿਹੜੀਆਂ ਉਹ ਇਸ ਸਮੇਂ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜਲਾਲਾਬਾਦ ਦੇ ਜਲਾਲਾਬਾਦ ਦੇ ਪਿੰਡ ਵੈਰੋਕਾ ਦੀਆਂ।
ਉਹਨੇ ਗੱਡੀ ਵਾਲੇ ਮਦਦ ਹੀ ਨਹੀਂ ਕੀਤੀ, ਉਹਨੇ ਸਵਾਰੀਆਂ ਕੱਢੀ ਨਹੀਂ ਧਿਆਨ ਜਿਹੜਾ।
ਵੈਰੋਕਾ ਹਾਂ, ਤਾਂ ਬਿਲਕੁਲ ਦੱਸ ਰਹੇ ਆ ਜਿਸ ਤਰ੍ਹਾਂ ਦੇ ਨਾਲ ਕਿ ਮਦਦ ਜਿਹੜੀ ਆ ਉਹ ਨਹੀਂ ਕੀਤੀ ਗਈ ਔਰ ਪਿਕਅਪ ਸਵਾਰ ਰੁਕਿਆ ਵੀ ਨਹੀਂ ਇੱਥੇ। ਤਾਂ ਇਹ ਜਿਹੜਾ ਹੈਗਾ ਬਾਈ ਜੀ, ਰੁਕਣਾ ਚਾਹੀਦਾ ਸੀਗਾ।
ਰੁਕਣਾ ਚਾਹੀਦਾ ਸੀ ਜੀ, ਹੈਲਪ ਕਰਨੀ ਚਾਹੀਦੀ ਸੀ ਜੀ।
ਹੂੰ ਸਵਾਰੀਆਂ ਸੀ, ਡਰਾਈਵਰ ਕਨੈਕਟਰ ਇਕੱਲੇ ਦੋ ਕੀ ਕਰ ਸਕਦੇ, ਇੰਨੀਆਂ ਸਵਾਰੀਆਂ ਸੀ।
ਹਾਂਜੀ, ਕੁਛ ਨਹੀਂ ਕਰ ਸਕਦੇ ਜੀ। ਜੀ ਜਿਹੜੀਆਂ ਬਾਰੀਆਂ ਥੱਲੇ ਆ ਗਈਆਂ ਤੇ ਅੱਗੋਂ ਵਿੱਚੋਂ ਸ਼ੀਸ਼ਾ ਤੋੜਿਆ ਇੱਕ ਸਿੰਘ ਨੇ ਤੇ ਉੱਥੋਂ ਸਾਰੇ ਅਗਲੇ ਪਾਸੋਂ ਨਿਕਲੇ।
ਹੂੰ ਹੂੰ
ਉਹਦਾ ਫਰਜ਼ ਸੀ ਜੀ ਵੀ ਇੱਕ ਗੱਡੀ ਰੋਕ ਕੇ ਵੀ ਹੈਲਪ ਕਰਦਾ।
ਹੂੰ
ਨਾ ਜਾਣੀਏ ਜੀ, ਸੰਸਰ ਗਰਮ ਏ, ਉੱਤੇ ਤੇਲ ਡੁੱਲ ਜਾਂਦਾ, ਅੱਗ ਲੱਗ ਜਾਂਦੀ ਤੇ ਦੱਸੋ ਕੀ ਬਣਿਆ ਇੱਥੇ?
ਹੂੰ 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 ਕੁਝ ਵੀ ਹੋ ਸਕਦਾ ਸੀ, ਵੱਡਾ ਹਾਦਸਾ ਕੁਝ ਵੀ ਹੋ ਸਕਦਾ ਸੀ।
ਕੁਛ ਵੀ ਹੋ ਸਕਦਾ, ਇੱਕ ਵੱਡਾ ਹਾਦਸਾ ਹੋ ਸਕਦਾ ਸੀ। ਉਹਦਾ ਰੁਕਣਾ ਫਰਜ਼ ਬਣਦਾ ਸੀ।
ਹੂੰ
ਇਸ ਕਾਰਨ ਜੀ ਉਹਦੇ ਤੇ ਕਾਰਵਾਈ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ।
ਹੂੰ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ।
ਬਿਲਕੁਲ ਇੱਕ ਵੱਡਾ ਹਾਦਸਾ ਟਲਿਆ। ਦੱਸ ਦਈਏ ਕਿ ਕੋਈ ਵੀ ਨੁਕਸਾਨ ਹੋ ਸਕਦਾ ਸੀ। ਬਾਈ ਜੀ ਦੀ ਗੱਲ ਬਿਲਕੁਲ ਦਰੁਸਤ ਹੈ ਕਿ ਗੱਡੀ ਦੇ ਵਿੱਚ ਸਲੈਂਸਰ ਗਰਮ ਹੁੰਦਾ ਹੈ, ਜਿਹਦੇ ਵਿੱਚ ਜੇਕਰ ਤੇਲ ਉਸ ਦੇ ਉੱਪਰ ਅ, ਡੁੱਲ ਜਾਵੇ, ਕਿਉਂਕਿ ਡੀਜ਼ਲ ਟੈਂਕ ਜਿਹੜਾ ਉਹ ਬਿਲਕੁਲ ਉੱਪਰ ਦਿਖਾਈ ਦੇ ਰਿਹਾ ਹੈ ਸਲੈਂਸਰ ਦੇ, ਤੇ ਇਹੋ ਜਿਹੇ ਦੇ ਵਿੱਚ ਅੱਗ ਵੀ ਲੱਗ ਸਕਦੀ, ਕੋਈ ਵੀ ਹਾਦਸਾ ਵਾਪਰ ਸਕਦਾ। ਤਾਂ ਫਰਜ਼ ਬਣਦਾ ਹੈ, ਅ, ਜਿਹੜਾ ਪਿਕਅਪ ਵਾਲਾ ਸੀ ਉਸ ਦਾ ਫਰਜ਼ ਬਣਦਾ ਸੀ, ਲੇਕਿਨ ਉਹ ਇੱਥੋਂ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ। ਹਾਲਾਂਕਿ ਇਹਨਾਂ ਨੂੰ ਇਹ ਵੀ ਪਤਾ ਕਿ ਉਹ ਕਿੱਥੋਂ ਦਾ ਰਹਿਣ ਵਾਲਾ ਹੈ। ਤਾਂ ਕਾਰਵਾਈ ਦੀ ਮੰਗ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਦਿਖਾ ਰਹੇ ਹਾਂ। ਜਲਾਲਾਬਾਦ ਦੇ ਪਿੰਡ ਵੈਰੋਕਾ ਤੋਂ ਕਾਠਗੜ੍ਹ ਰੋਡ ਤੇ, ਅ, ਲਿੰਕ ਰੋਡ ਤੇ ਇੱਕ ਮਿੰਨੀ ਬੱਸ ਜਿਹੜੀ ਆ ਉਹ ਹਾਦਸੇ ਦਾ ਸ਼ਿਕਾਰ ਹੋਈ ਹੈ ਧੁੰਦ ਦੇ ਕਾਰਨ। ਗੱਡੀ ਦੀਆਂ ਨਾ ਲਾਈਟਾਂ ਜਗਦੀਆਂ ਪਈਆਂ, ਬੰਦ ਕਰਕੇ ਆਈ ਮਾੜਾ ਜਿਹਾ।